ਛੇ ਛੇ ਮਹੀਨੇ ਸਾਨੂੰ ਲੱਗ ਜਾਂਦੇ ਹੈਗੇ ਆ ਤਿਆਰ ਕਰਨ ਨੂੰ, ਡਿਜ਼ਾਈਨ ਚੋਇਸ ਕਰਨ ਨੂੰ, ਬਾਹਰੋਂ ਜਾ ਕੇ ਸਾਨੂੰ ਲੈ ਕੇ ਆਉਣਾ ਪੈਂਦਾ ਹੈਗਾ। ਬਾਕੀ ਹੈ ਨਾ, ਕਾਫੀ ਸਾਰੀ ਚੀਜ਼ਾਂ 'ਤੇ ਸਾਨੂੰ ਗੌਰ ਕਰਕੇ, ਟਾਈਮ ਦੇਖ ਕੇ, ਅੱਛੀ ਤਰੀਕੇ ਨਾਲ ਤਿਆਰ ਕਰਨਾ ਪੈਂਦਾ ਹੈਗਾ ਇਹਨੂੰ। ਅਤੇ ਨਾਲੇ ਹੈਗਾ ਨਾ ਮਤਲਬ ਉਸ ਤੋਂ ਬਾਅਦ ਸਾਨੂੰ ਨਿਕਾਲਦੇ ਹੈਗੇ ਸੇਲ ਵਾਸਤੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿੰਨੇ ਚਿਰ ਪਹਿਲਾਂ ਇੱਥੇ ਆਉਂਦੇ ਹੋ?
ਸਾਨੂੰ ਤਾਂ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਹੈ, ਕਾਫੀ ਟਾਈਮ ਤੋਂ ਇੱਥੇ ਬੈਠੇ ਹੈਗੇ ਆ। ਮਤਲਬ ਸਾਡਾ ਇਹੀ ਕੰਮ ਹੈਗਾ, ਹਰ ਸਾਲ ਗਣਪਤੀ ਦੀ ਪੂਜਾ ਹੁੰਦੀ ਹੈਗੀ ਆ ਤਾਂ ਸਾਡੇ ਕੋਲ ਗਾਹਕ ਕਸਟਮਰ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਨੇ।
ਤੁਸੀਂ ਬੜੇ ਪਿਆਰ ਨਾਲ ਤੇ ਮਿਹਨਤ ਨਾਲ, ਸਰਧਾ ਨਾਲ ਮੂਰਤੀਆਂ ਬਣਾ ਰਹੇ ਹੋ, ਕਿਸ ਚੀਜ਼ ਦੀ ਬਣਦੀ ਹੈ ਮੂਰਤੀ?
ਇਹ ਪੀਓਪੀ ਹੋ ਗਿਆ, ਬਾਕੀ ਕੀ ਕਹਿੰਦੇ ਨਾਰੀਅਲ ਦਾ ਭੂਸਾ ਹੁੰਦਾ ਹੈਗਾ। ਨਾ ਕੋਈ ਇਹਦਾ ਸਾਈਡ ਇਫੈਕਟ ਹੁੰਦਾ ਹੈ, ਨਾ ਕੋਈ ਇਹਦੇ ਦਿੱਕਤ ਹੁੰਦੀ ਹੈ। ਬਹੁਤ ਵਧੀਆ ਚੀਜ਼ ਹੁੰਦੀ ਹੈ। ਆਪਣੇ ਮਹਾਰਾਸ਼ਟਰ ਚੱਲ ਜਾਓ, ਬੰਬੇ ਚ ਸਾਈਡ ਚੱਲ ਜਾਓ, ਪੂਨਾ ਸਾਈਡ ਚੱਲ ਜਾਓ, ਵੱਡੇ ਤੋਂ ਵੱਡੇ ਫੁੱਲ ਫੁੱਲ ਸਾਈਜ਼ ਦੇ ਦਸ ਦਸ ਫੀਟ, ਪੰਦਰਾਂ ਪੰਦਰਾਂ, ਵੀਹ ਵੀਹ ਫੀਟ ਦੇ ਪੁ- ਬਣਾਏ ਜਾਂਦੇ ਗਣਪਤੀ। ਉਹ ਇਹਨਾਂ 'ਚ- ਇਹਦੇ 'ਚ ਇਹ ਚੀਜ਼ਾਂ ਨਾਲ ਹੀ ਬਣਾਇਆ ਜਾਂਦਾ। ਜਿਹੜਾ ਇਹ ਆਕਾਰ ਦਿੱਤਾ ਜਾਂਦਾ ਹੈਗਾ, ਇਹ ਇਹਦੇ ਨਾਲ ਹੀ ਆਕਾਰ ਆਉਂਦਾ ਹੈ।
ਬੜੀ ਆਂਦੇ ਵਿਧੀ ਵਿਧਾਨ ਨਾਲ ਅ, ਗਣਪਤੀ ਜੀ ਨੂੰ ਲੈ ਕੇ ਜਾਇਆ ਜਾਂਦਾ ਹੈ, ਉਸ ਤੋਂ ਬਾਅਦ ਵਿਸਰਜਨ ਹੁੰਦਾ ਇਹਨਾਂ ਦਾ, ਤਾਂ ਲਾਲ ਕੱਪੜੇ ਦੇ ਵਿੱਚ ਲਪੇਟਿਆ ਜਾਂਦਾ ਆਂਦੇ ਜਦੋਂ ਲੈ ਕੇ ਜਾਣਾ ਹੁੰਦਾ ਸੀ, ਉਹਦਾ ਕੀ ਮਹੱਤਵ?
ਉਹਦਾ ਮਹੱਤਵ ਇਹ ਹੈਗਾ ਜੀ ਬਈ ਉਹਨਾਂ ਦੀਆਂ ਨਜ਼ਰਾਂ ਸਿੱਧਾ ਪਹਿਲਾਂ ਸਾਡੇ ਘਰ ਦੇ ਵਿੱਚ ਹੀ ਪੈਣ ਜੀ।
ਪਰਹੇਜ਼ ਕੀ ਹੁੰਦੇ ਨੇ, ਕਿਉਂਕਿ ਸ- ਸੱਤ ਦਿਨ ਜਾਂ ਚਾਰ ਦਿਨ, ਜਿੰਨੇ ਦਿਨ ਵੀ ਅ, ਬਾਬਾ ਜੀ ਸਾਡੇ ਰਹਿੰਦੇ ਨੇ, ਉਹ ਕੀ ਪਰਹੇਜ਼ ਰਹਿੰਦੇ?
ਪਰਹੇਜ ਜੀ ਪਿਆਜ਼ ਲਸਣ ਨਹੀਂ ਵਰਤਣਾ ਹੁੰਦਾ, ਅਖੰਡ ਜੋਤ ਜਗਣੀ ਹੁੰਦੀ ਹੈ, ਮਾਸ ਮଦିਰਾ ਸਭ ਚੀਜ਼ਾਂ ਤੋਂ ਦੂਰ ਹੈ, ਪੂਰੀ ਸੇਵਾ ਉਹਨਾਂ ਦੀ ਹੁੰਦੀ ਹੈ ਜੀ।
ਤੁਸੀਂ ਆਰਡਰ ਤੇ ਬਣਾਉਂਦੇ ਹੋ ਮੂਰਤੀ ਜਾਂ ਤੁਹਾਨੂੰ ਜਿਹੜੀ ਪਸੰਦ ਆਉਂਦੀ ਮੂਰਤੀ ਉਹ ਲੈ ਜਾਂਦੇ?
ਜਿਹੜੀ ਸਾਡੇ ਅੱਖਾਂ 'ਚ ਅੱਖਾਂ ਪਾ ਕੇ ਵੇਖ ਲੈਣ ਤੇ ਬਸ ਆਪਾਂ ਉਹ ਲੈ ਜਾਈਦੀ ਹੈ ਜੀ। ਇਹ ਸਾਡੇ ਜੀ ਫੈਮਿਲੀ ਮੈਂਬਰ ਬਣ ਜਾਂਦੇ ਆ। ਜਿਸ ਤਰ੍ਹਾਂ ਸਾਡਾ ਕੋਈ ਰਿਸ਼ਤੇਦਾਰ ਆਂਦਾ ਵਾ, ਦਸ ਦਿਨ ਰਹਿੰਦਾ, ਪੰਜ ਦਿਨ ਰਹਿੰਦਾ, ਜਦੋਂ ਜਾਣ ਲੱਗੇ ਤਾਂ ਸਾਡੀਆਂ ਅੱਖਾਂ ਨਮ ਹੋ ਜਾਂਦੀਆਂ। ਐਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਭੇਜਣ ਲੱਗੇ ਸਾਡੇ ਮਨ ਜਿਹੜਾ ਖਰਾਬ ਹੋ ਜਾਂਦਾ ਕਿ ਨਹੀਂ, ਇੰਨੇ ਚਾਵਾਂ ਨਾਲ ਅਸੀਂ ਲਿਆਂਦਾ ਤੇ ਸਾਡਾ ਭਰਾ, ਵੀਰ, ਪਿਓ ਜੋ ਵੀ ਹੈ ਵੀ ਉਹ ਚੱਲਿਆ ਵਾ।
asliyat channel ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਸੱਤ ਸਤੰਬਰ ਨੂੰ ਗਣਪਤੀ ਉਤਸਵ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾਣਾ ਹੈ। ਤਿਆਰੀਆਂ ਵੀ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੈ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ, ਜਿੱਥੇ ਗਣਪਤੀ ਬਾਪਾ ਦੀਆਂ ਮੂਰਤੀਆਂ ਬਣਾਈਆਂ ਜਾ ਰਹੀਆਂ ਨੇ। ਬਹੁਤ ਵਧੀਆ ਮੂਰਤੀਆਂ ਬਣਾਈਆਂ ਜਾ ਰਹੀਆਂ ਨੇ। ਇਹ ਮੂਰਤੀ ਦਾ ਰੂਪ ਹੈ, ਪਹਿਲਾਂ ਤੋਂ ਤਿਆਰ ਹੋ ਰਹੀ ਹੈ ਮੂਰਤੀ। ਉਸ ਤੋਂ ਬਾਅਦ ਬੜੀ ਮਿਹਨਤ ਨਾਲ ਜਿਹੜੇ ਰਾਜਸਥਾਨ ਤੋਂ ਆਏ ਹੋਏ ਕਾਰੀਗਰ ਨੇ, ਉਹ ਮਿਹਨਤੀਆਂ ਅ, ਮੂਰਤੀਆਂ ਨੂੰ ਵਧੀਆ ਰੂਪ ਦੇ ਰਹੇ ਨੇ ਅਤੇ ਬੜੀ ਮਿਹਨਤ ਨਾਲ ਇਹ ਮੂਰਤੀਆਂ ਤਿਆਰ ਹੋ ਰਹੀਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਬਹੁਤ ਹੀ ਪਿਆਰੀਆਂ ਮੂਰਤੀਆਂ ਨੇ। ਆਸਥਾ ਜੁੜੀ ਹੁੰਦੀ ਆ ਹਰ ਹਰ ਧਰਮ ਦੀ, ਹਰ ਇਨਸਾਨ ਦੀ। ਤਾਂ ਗਣਪਤੀ ਬਾਪਾ ਦਾ ਇਹ ਤਿਉਹਾਰ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਹੈ। ਤਾਂ ਇਸ ਪੱਥਰ ਦੀ ਮੂਰਤੀਆਂ ਨੂੰ ਇੱਕ ਵਧੀਆ ਰੂਪ ਦਿੱਤਾ ਜਾ ਰਿਹਾ ਹੈ, ਜੋ ਕਿ ਗਣਪਤੀ ਵਿਸਰਜਨ ਕੀਤੀਆਂ ਜਾਣੀਆਂ ਨੇ। ਤਾਂ ਬਹੁਤ ਪਿਆਰੀਆਂ ਨੇ, ਤਰ੍ਹਾਂ ਤਰ੍ਹਾਂ ਦੇ ਰੂਪ ਦੇ ਵਿੱਚ ਗਣਪਤੀ ਬਾਬਾ ਜੀ ਜਿਹੜੇ ਨੇ ਮੌਜੂਦ ਨੇ ਇੱਥੇ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ, ਜਿੱਥੇ ਕਿ ਰਾਜਸਥਾਨ ਤੋਂ ਆਏ ਹੋਏ ਕਾਰੀਗਰ ਨੇ ਜਿਹੜੀਆਂ ਇਹ ਮੂਰਤੀਆਂ ਬਣਾ ਰਹੇ ਨੇ।
ਤਾਂ ਮੂਰਤੀਆਂ ਵੀ ਬਹੁਤ ਪਿਆਰੀਆਂ ਨੇ। ਤਾਂ ਬਾਬਾ ਜੀ ਦਾ ਰੂਪ ਹੈ, ਹਮੇਸ਼ਾ ਹੀ ਰੱਬ ਦਾ ਰੂਪ ਤਾਂ ਪਿਆਰਾ ਹੁੰਦਾ ਹੀ ਹੈ। ਤਾਂ ਇਹ ਰੂਪ ਜਿਹੜਾ ਮੂਰਤੀਆਂ ਦੇ ਵਿੱਚ ਗਣਪਤੀ ਜੀ ਦੀ ਮੂਰਤੀ ਹੈ ਜਿਹੜੀ ਬਹੁਤ ਪਿਆਰੀ ਮੂਰਤੀ ਬਣਾਈ ਜਾ ਰਹੀ ਹੈ ਤੇ ਬੜੀ ਮਿਹਨਤ ਨਾਲ ਤਿਆਰ ਹੁੰਦੀਆਂ ਨੇ। ਤਾਂ ਵੱਡੀ ਤੋਂ ਵੱਡੀ ਮੂਰਤੀ ਵੀ ਹੈ ਤੇ ਛੋਟੀ ਤੋਂ ਛੋਟੀ ਮੂਰਤੀ ਵੀ ਹੈ। ਇਹ ਸਾਡੀਆਂ ਭੈਣਾਂ ਨੇ ਜਿਹੜੀਆਂ ਰਾਜਸਥਾਨ ਤੋਂ ਇੱਥੇ ਪਹੁੰਚੀਆਂ ਹੋਈਆਂ ਨੇ, ਬੜੀ ਮਿਹਨਤ ਨਾਲ ਇਸ ਮੂਰਤੀ ਨੂੰ ਸਵਾਰ ਰਹੀਆਂ ਨੇ ਅਤੇ ਉਹ ਗਣਪਤੀ ਜੀ ਦਾ ਜਿਹੜਾ ਸ਼ਿੰਗਾਰ ਕਰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਫੋਟੋਆਂ ਬਹੁਤ ਵਧੀਆ ਨੇ। ਤਾਂ ਮਿੱਟੀ ਦੀਆਂ ਮੂਰਤੀਆਂ ਨੇ। ਤਾਂ ਵਿਸਰਜਨ ਹੋਣਾ ਹੈ ਇਸ ਮੂਰਤੀਆਂ ਦਾ, ਸੱਤ ਸਤੰਬਰ ਨੂੰ ਸ਼ੁਰੂਆਤ ਹੋ ਰਹੀ ਹੈ ਇਸ ਤਿਉਹਾਰ ਦੀ। ਤਾਂ ਧੂਮਧਾਮ ਨਾਲ ਮਨਾਇਆ ਜਾਣਾ ਇਹ ਤਿਉਹਾਰ। ਤਾਂ ਗੱਲਬਾਤ ਕਰਦੇ ਹਾਂ ਜਿਹੜੇ ਮੂਰਤੀਆਂ ਬਣਾ ਰਹੇ ਨੇ ਵੀਰ ਸਾਡੇ। ਬਾਈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੋਵਿੰਦ ਹੈ।
ਮੈਨੂੰ ਇਹ ਦੱਸੋ, ਮੂਰਤੀ ਬਣਾਉਣ ਦੇ ਵਿੱਚ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ? ਅਸੀਂ ਦੇਖ ਰਹੇ ਹਾਂ ਬੜੇ ਪਿਆਰ ਨਾਲ ਤੁਸੀਂ ਮੂਰਤੀਆਂ ਸਜਾ ਰਹੇ ਹੋ ਤੇ ਬੜੀ ਮਿਹਨਤ ਨਾਲ ਬਣਾ ਰਹੇ ਹੋ।
ਭਾਜੀ ਦੇਖੋ, ਮਿਹਨਤ ਤਾਂ ਬਹੁਤ ਜ਼ਿਆਦਾ ਲੱਗਦੀ ਹੈ, ਦਿਨ ਰਾਤ ਇੱਕ ਕਰਨਾ ਪੈਂਦਾ ਹੈ। ਮਤਲਬ ਛੇ ਛੇ ਮਹੀਨੇ ਸਾਨੂੰ ਲੱਗ ਜਾਂਦੇ ਹੈਗੇ ਆ ਤਿਆਰ ਕਰਨ ਨੂੰ, ਡਿਜ਼ਾਈਨ ਚੋਇਸ ਕਰਨ ਨੂੰ, ਬਾਹਰੋਂ ਜਾ ਕੇ ਸਾਨੂੰ ਲੈ ਕੇ ਆਉਣਾ ਪੈਂਦਾ ਹੈਗਾ। ਬਾਕੀ ਹੈ ਨਾ, ਕਾਫੀ ਸਾਰੀ ਚੀਜ਼ਾਂ 'ਤੇ ਸਾਨੂੰ ਗੌਰ ਕਰਕੇ, ਟਾਈਮ ਦੇਖ ਕੇ, ਅੱਛੀ ਤਰੀਕੇ ਨਾਲ ਤਿਆਰ ਕਰਨਾ ਪੈਂਦਾ ਹੈਗਾ ਇਹਨੂੰ। ਅਤੇ ਨਾਲੇ ਹੈਗਾ ਨਾ, ਮਤਲਬ ਫਿਰ ਉਸ ਤੋਂ ਬਾਅਦ ਸਾਨੂੰ ਨਿਕਾਲਦੇ ਹੈਗੇ ਸੇਲ ਵਾਸਤੇ, ਕਸਟਮਰ ਆਉਂਦਾ ਲੈਣ ਵਾਸਤੇ। ਬਹੁਤ ਮਤਲਬ ਮਿਹਨਤ ਲੱਗਦੀ ਹੈਗੀ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿੰਨੇ ਚਿਰ ਪਹਿਲਾਂ ਇੱਥੇ ਆਉਂਦੇ ਹੋ?
ਸਾਨੂੰ ਤਾਂ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਹੈ, ਕਾਫੀ ਟਾਈਮ ਤੋਂ ਇੱਥੇ ਬੈਠੇ ਹੈਗੇ ਆ। ਮਤਲਬ ਸਾਡਾ ਇਹੀ ਕੰਮ ਹੈਗਾ, ਹਰ ਸਾਲ ਗਣਪਤੀ ਦੀ ਪੂਜਾ ਹੁੰਦੀ ਹੈਗੀ ਆ ਤਾਂ ਸਾਡੇ ਕੋਲ ਗਾਹਕ ਕਸਟਮਰ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਮੂਰਤੀਆਂ।
ਮੈਨੂੰ ਇਹ ਦੱਸੋ, ਬੜੀ ਮਿਹਨਤ ਨਾਲ ਸਜਾਇਆ ਜਾਂਦਾ ਗਣਪਤੀ ਜੀ ਨੂੰ, ਤੁਸੀਂ ਬੜੇ ਪਿਆਰ ਨਾਲ ਤੇ ਮਿਹਨਤ ਨਾਲ ਸਰਧਾ ਨਾਲ ਮੂਰਤੀਆਂ ਬਣਾ ਰਹੇ ਹੋ, ਕਿਸ ਚੀਜ਼ ਦੀ ਬਣਦੀ ਹੈ ਮੂਰਤੀ?
ਇਹ ਪੀਓਪੀ ਹੋ ਗਿਆ, ਬਾਕੀ ਕੀ ਕਹਿੰਦੇ ਨਾਰੀਅਲ ਦਾ ਭੂਸਾ ਹੁੰਦਾ ਹੈਗਾ ਅਤੇ ਨਾਲੇ ਮਿੱਟੀ, ਚਿਕਨੀ ਮਿੱਟੀ ਹੋ ਗਈ, ਉਹਦੇ ਨਾਲ ਇਹਨੂੰ ਤਿਆਰ ਕੀਤਾ ਜਾਂਦਾ ਹੈਗਾ। ਇਹ ਆਪਣੇ ਜਿਹੜਾ ਚੱਲਦਾ ਪਾਣੀ ਹੁੰਦਾ ਹੈਗਾ ਨਾ, ਉਹਦੇ ਵਿੱਚ ਆਪਾਂ ਵਿਸਰਜਨ ਕਰਕੇ ਇਹਨੂੰ ਮਤਲਬ ਸਮਾ ਉਹ ਕਰ ਸਕਦੇ ਆ, ਵਿਸਰਜਨ ਕਰ ਸਕਦੇ ਆ, ਉਹਦੇ ਵਿੱਚ ਇਹ ਪਿਘਲ ਜਾਂਦੀ ਹੈ। ਨਾ ਕੋਈ ਇਹਦਾ ਸਾਈਡ ਇਫੈਕਟ ਹੁੰਦਾ ਹੈ, ਨਾ ਕੋਈ ਇਹਦਾ ਦਿੱਕਤ ਹੁੰਦੀ ਹੈ। ਬਹੁਤ ਵਧੀਆ ਚੀਜ਼ ਹੁੰਦੀ ਹੈ। ਆਪਣੇ ਮਹਾਰਾਸ਼ਟਰ ਚੱਲ ਜਾਓ, ਬੰਬੇ ਚ ਸਾਈਡ ਚੱਲ ਜਾਓ, ਪੂਨਾ ਸਾਈਡ ਚੱਲ ਜਾਓ, ਵੱਡੇ ਤੋਂ ਵੱਡੇ ਫੁੱਲ ਫੁੱਲ ਸਾਈਜ਼ ਦੇ ਦਸ ਦਸ ਫੀਟ, ਪੰਦਰਾਂ ਪੰਦਰਾਂ, ਵੀਹ ਵੀਹ ਫੀਟ ਦੇ ਬਣਾਏ ਜਾਂਦੇ ਗਣਪਤੀ। ਉਹ ਇਹਨਾਂ 'ਚ ਇਹਦੇ 'ਚ ਇਹ ਚੀਜ਼ਾਂ ਨਾਲ ਹੀ ਬਣਾਇਆ ਜਾਂਦਾ। ਜਿਹੜਾ ਇਹ ਆਕਾਰ ਦਿੱਤਾ ਜਾਂਦਾ ਹੈਗਾ, ਇਹ ਇਹਦੇ ਨਾਲ ਹੀ ਆਕਾਰ ਆਉਂਦਾ ਹੈਗਾ।
ਮੈਨੂੰ ਇਹ ਦੱਸੋ, ਜਿਹੜੇ ਇਹਦੇ ਵਿੱਚ ਕਲਰ ਭਰੇ ਜਾ ਰਹੇ ਨੇ, ਸਪੈਸ਼ਲ ਹੁੰਦੇ ਨੇ ਜੋ ਕਿਉਂਕਿ ਬਹੁਤ ਪਿਆਰੀਆਂ ਤਸਵੀਰਾਂ ਬਣ ਜਾਂਦੀਆਂ ਨੇ?
ਤੇ ਇਹ ਚੀਜ਼ ਅਲੱਗ ਹੀ ਲੈ ਕੇ ਆਈ ਦੀ ਹੈਗੀ ਹੈ, ਸਪੈਸ਼ਲੀ ਹੁੰਦੀ ਹੈ। ਸਾਰੇ ਕਲਰ ਚੋਇਸ ਕਰਨੇ ਪੈਂਦੇ, ਬਾਹਰੋਂ ਜਾ ਕੇ ਸਾਨੂੰ ਲੈ ਕੇ ਆਉਣੇ ਪੈਂਦੇ ਆ। ਬੰਬੇ ਸਾਈਡ ਹੋ ਗਿਆ, ਹੈਦਰਾਬਾਦ ਸਾਈਡ ਹੋ ਗਿਆ, ਜਿੱਥੇ ਵੱਡੀ ਵੱਡੀ ਮਤਲਬ ਬਣਦੀ ਹੈਗੀ ਮੂਰਤੀਆਂ, ਅਤੇ ਇੱਥੇ ਉੱਥੇ ਜਾ ਕੇ ਸਾਨੂੰ ਫਿਰ ਦੇਖਣਾ ਪੈਂਦਾ ਹੈਗਾ। ਇਹ ਸਾਰਾ ਕਲਰ ਉੱਥੋਂ ਹੀ ਲੈ ਕੇ ਆਈਦਾ ਹੈਗਾ।
ਵੱਡੀ ਤੋਂ ਵੱਡੀ ਮੂਰਤੀ ਜਿਹੜੀ ਬਣਾਉਂਦੇ ਉਹ ਕਿੰਨੇ ਫੁੱਟ ਦੀ ਹੈ ਤੇ ਛੋਟੀ ਤੋਂ ਛੋਟੀ ਮੂਰਤੀ ਕਿੰਨੇ ਇੰਚ?
ਵੱਡੀ ਤਾਂ ਤੁਹਾਡੇ ਸਾਹਮਣੇ ਲੱਗੀ ਹੋਈ ਹੈ ਭਾਜੀ, ਤੁਸੀਂ ਵੀਡੀਓ ਬਣਾ ਲਓ।
ਜੀ,
ਘੱਟ ਤੋਂ ਘੱਟ ਵੀ ਇਹੀ ਸਾਈਜ਼ ਇਸ ਟਾਈਮ ਤੋਂ ਵੱਡਾ ਇੱਥੇ ਇਹੀ ਚੱਲਦਾ ਹੈ। ਆਪਣਾ ਫੁੱਲ ਸਾਈਜ਼ ਤਾਂ ਇਹੀ ਸਾਈਜ਼ ਚੱਲਦਾ ਹੈਗਾ ਜ਼ਿਆਦਾ ਤੋਂ ਜ਼ਿਆਦਾ।
ਛੋਟੀ
ਛੋਟੀ ਫਿਰ ਮੀਡੀਅਮ ਸਾਈਜ਼ ਆਉਂਦੀ, ਸਭ ਤੋਂ ਛੋਟਾ ਸਾਈਜ਼ ਹੁੰਦਾ ਹੈਗਾ, ਇੰਨਾ ਸਾਈਜ਼ ਹੁੰਦਾ ਹੈਗਾ, ਉਹ ਵੀ ਮਿਲ ਜਾਏਗੀ। ਛੋਟੀ ਤੋਂ ਲੈ ਕੇ ਵੱਡੀ ਫੁੱਲ ਸਾਈਜ਼ ਤੱਕ ਦੀ ਮਿਲ ਜਾਏਗੀ, ਸਾਰੀ ਮਿਲ ਜਾਏਗੀ।
ਮੈਨੂੰ ਮੈਨੂੰ ਇਹ ਦੱਸੋ, ਪਹਿਲਾਂ ਪੂਰੇ ਭਾਰਤ ਦੇ ਵਿੱਚ ਤਾਂ ਇਸ ਤਿਉਹਾਰ ਨੂੰ ਧੂਮਧਾਮ ਨਾਲ ਮਨਾਇਆ ਜਾਂਦਾ, ਲੇਕਿਨ ਹੁਣ ਪੰਜਾਬ ਦੇ ਵਿੱਚ ਵੀ ਇਸ ਤਿਉਹਾਰ ਦੀ ਪੂਰੀ ਮਾਨਤਾ ਹੋਣ ਲੱਗ ਪਈ ਹੈ। ਪਹਿਲਾਂ ਬੰਬੇ ਸਾਈਡ ਸੀ ਜ਼ਿਆਦਾ ਇਸ ਤਿਉਹਾਰ ਨੂੰ ਮੰਨਿਆ ਜਾਂਦਾ ਸੀ, ਹੁਣ ਪੰਜਾਬੀ ਵੀ ਜਿਹੜੇ ਇਸ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ।
ਭਾਜੀ ਦੇਖੋ, ਕੋਈ ਹੁਣ ਭੇਦਭਾਵ ਨਹੀਂ ਰਹਿ ਗਿਆ, ਸਭ ਭਰਾ ਸਾਰੇ ਵਸੇ ਹੋਏ ਆ ਆਪਣੀ ਆਪਣੀ ਥਾਂ 'ਤੇ। ਅਤੇ ਨਾਲੇ ਹੈ ਨਾ, ਇਹ ਚੀਜ਼ ਦੀ ਮਾਨਤਾ ਵੀ ਹੈਗੀ, ਜੋ ਮੰਨਤ ਮੰਗੀ ਜਾਂਦੀ ਹੈ ਉਹ ਪੂਰੀ ਹੁੰਦੀ ਹੈਗੀ ਆ। ਉਹੀ ਹਿਸਾਬ ਨਾਲ ਹਰ ਕੋਈ ਆਪਣੀ ਮੰਨਤ ਲੈ ਕੇ ਜਾਂਦਾ ਹੈਗਾ, ਇਹਨਾਂ ਦੀ ਮੂਰਤੀ ਨੂੰ ਸਥਾਪਨਾ ਕਰਕੇ, ਪੂਜਾ ਕਰਕੇ ਫਿਰ ਵਿਸਰਜਨ ਕਰਦੇ ਹੈਗੇ ਆ, ਉਹ ਸਹੀ ਹੋ ਜਾਂਦਾ ਹੈਗਾ ਭਾਜੀ ਉਹਨਾਂ ਦੀ ਮੂਰਤ।
ਮੈਨੂੰ ਇਹ ਦੱਸੋ, ਆਰਡਰ ਤੇ ਬਣਾਈਆਂ ਜਾਂਦੀਆਂ ਮੂਰਤੀਆਂ ਜਾਂ ਤੁਸੀਂ ਆਪਣੇ ਹਿਸਾਬ ਨਾਲ ਬਣਾਉਂਦੇ?
ਨਹੀਂ, ਔਡਰ 'ਤੇ ਤਿਆਰ ਕੀਤੀ ਜਾਂਦੀ ਹੈਗੀ ਆ, ਫਿਰ ਉਸ ਤੋਂ ਬਾਅਦ ਸਾਡਾ ਜਿੰਨਾ ਵਿਕਦਾ ਵੇਚਦੇ ਹੈਗੇ ਆ, ਬਾਕੀ ਬਚਦਾ ਹੈਗਾ ਤਾਂ ਸੰਭਾਲ ਕੇ ਰੱਖਣਾ ਪੈਂਦਾ ਹੈਗਾ।
ਕਿੰਨਾ ਚਿਰ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਤਿਉਹਾਰ ਤੋਂ?
ਇਹ ਘੱਟ ਤੋਂ ਘੱਟ ਵੀ ਸਾਲ ਸਾਲ ਵੀ ਲੱਗ ਜਾਂਦਾ, ਛੇ ਮਹੀਨੇ ਅੱਠ ਮਹੀਨੇ ਤੋਂ ਆਪਾਂ ਤਿਆਰ ਕਰਨ ਨੂੰ, ਮਤਲਬ ਸੈਟਿੰਗ ਕਰਨ ਨੂੰ ਲੱਗ ਜਾਂਦੇ ਹੈਗੇ।
ਤੁਸੀਂ ਰਾਜਸਥਾਨ ਤੋਂ ਆਏ ਹੋ, ਤੁਸੀਂ ਬੜੀ ਮਿਹਨਤ ਲਾਉਂਦੇ ਹੋ, ਤੁਹਾਡੀ ਮਿਹਨਤ ਦਾ ਪੂਰਾ ਮਿਹਨਤਾਨਾ ਮਿਲ ਜਾਂਦਾ, ਮੁੱਲ ਮਿਲ ਜਾਂਦਾ ਪੂਰਾ?
ਬੈਠੇ ਹੈਗੇ ਭਾਜੀ, ਇਸ ਟਾਈਮ ਤੇ ਮਹਿੰਗਾਈ ਦਾ ਟਾਈਮ ਹੈਗਾ, ਮਿਲਣਾ ਤਾਂ ਕੀ ਹੈਗਾ, ਚਲੋ ਜੋ ਗੁਜ਼ਾਰਾ ਚੱਲਦਾ ਪਿਆ ਹੈਗਾ ਉੱਦਾਂ ਦਾ ਕੰਮ ਕਰਦੇ ਪਏ ਆ। ਹੁਣ ਉਹ ਸਾਡਾ ਕੰਮ ਹੀ ਹੈ ਅਤੇ ਸਾਨੂੰ ਇਹ ਕੰਮ ਕਰਨਾ ਹੀ ਪਏਗਾ ਪਏਗਾ ਜਾਂ ਮਿਹਨਤ ਮਿਲੇ ਜਾਂ ਨਾ ਮਿਲੇ। ਜੇ ਬਚ ਵੀ ਜਾਂਦਾ ਕਈ ਵਾਰੀ ਤਾਂ ਫਿਰ ਸਾਨੂੰ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹੈਗਾ। ਇਸ ਕਰਕੇ ਸਭ ਕੁਝ ਕੰਪਰੋਮਾਈਜ਼ ਕਰਨਾ ਪੈਂਦਾ ਹੈਗਾ।
ਗੋਬਿੰਦ ਜੀ, ਜਿਵੇਂ ਕਿ ਬਾਰਿਸ਼ ਦਾ ਮੌਸਮ ਹੋ ਜਾਂਦਾ ਤਾਂ ਇਹ ਮੂਰਤੀਆਂ ਜਦੋਂ ਮੀਂਹ ਪਾਣੀ ਪੈਂਦਾ ਹੈ, ਬਾਰਿਸ਼ ਪੈਂਦੀ ਹੈ, ਮੀਂਹ ਪੈਂਦਾ, ਤਾਂ ਕਿਵੇਂ ਸੰਭਾਲਦੇ ਹੋ ਇਹਨਾਂ ਨੂੰ? ਕਿਉਂਕਿ ਪਾਣੀ ਦੇ ਵਿੱਚ ਤਾਂ ਇਹ ਮਿੱਟੀ ਜਿਹੜੀ ਹੈ ਉਹ ਝੁੱਲ ਜਾਂਦੀ ਹੈ, ਤਾਂ ਕਿਵੇਂ ਸੰਭਾਲਦੇ?
ਭਾਜੀ ਦੇਖੋ, ਮੇਰੀ ਗੱਲ ਸੁਣੋ, ਇਹ ਹੈ ਨਾ ਸਾਰੀ ਢੱਕਣੀ ਪੈਂਦੀ ਹੈਗੀ ਹੈ, ਸਾਰੀ ਸੇਫ ਸੇਫਟੀ ਨਾਲ ਸਾਈਡ 'ਤੇ ਰੱਖਣੀ ਪੈਂਦੀ ਹੈ। ਇਹਨਾਂ 'ਤੇ ਹੈ ਨਾ ਮਤਲਬ ਤਰਪਾਲ ਢੱਕਣੇ ਪੈਂਦੇ ਹੈਗੇ। ਬਹੁਤ ਦਿੱਕਤ ਹੋ ਰਹੀ ਹੈਗੀ ਇਸ ਟਾਈਮ, ਕਿਉਂਕਿ ਇਹ ਸਾਲ ਬਹੁਤ ਹੀ ਜ਼ਿਆਦਾ ਦਿੱਕਤ ਹੋਈ ਹੈ। ਕਦੇ ਮੂਰਤੀ ਉੱਥੇ ਰੱਖੋ, ਕਦੇ ਉੱਥੋਂ ਇੱਧਰ ਲੈ ਕੇ ਆਓ, ਕਦੇ ਅੰਦਰ ਰੱਖੋ, ਕਦੇ ਬਾਹਰ ਰੱਖੋ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਭਾਜੀ।
ਤੁਸੀਂ ਆਦਮੀ ਹੀ ਬਣਾਉਂਦੇ ਹੋ ਮੂਰਤੀਆਂ ਜਾਂ ਮੈਂ ਦੇਖ ਰਿਹਾ ਕਿ ਭੈਣਾਂ ਵੀ ਸਾਡੀਆਂ ਲੱਗੀਆਂ ਹੋਈਆਂ ਨੇ, ਬੱਚੇ ਵੀ ਤਾਂ ਜਿਹੜੇ ਨੇ ਤੁਹਾਡੇ ਨਾਲ ਮਿਹਨਤ ਕਰ ਰਹੇ ਨੇ, ਸਾਰੇ ਹੀ ਇਸ ਚੀਜ਼ ਨੂੰ ਬਣਾਉਂਦੇ ਹੋ?
ਸਭ ਚੀਜ਼ਾਂ ਸਾਰੇ ਦੇ ਪੰਜ, ਦੇਖੋ ਸਾਰੀ ਚੀਜ਼ਾਂ ਕੰਮ ਹੁੰਦਾ ਹੈਗਾ ਜਿਹੜਾ ਸਾਰੇ ਨਾਲ ਮਿਲ ਕੇ ਹੀ ਹੁੰਦਾ ਹੈਗਾ, ਇੱਕ ਬੰਦੇ ਦਾ ਕੰਮ ਨਹੀਂ ਹੁੰਦਾ ਹੈਗਾ ਭਾਜੀ, ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਹੈਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿਹੜਾ ਜੀ ਤਿਉਹਾਰ ਮਨਾਇਆ ਜਾਣਾ ਗਣਪਤੀ ਬਾਪਾ ਮੋਰੀਆ, ਹਮੇਸ਼ਾ ਹੀ ਜਿਹੜੇ ਨੇ ਬੜੇ ਬੰਬੇ ਦੇ ਵਿੱਚ ਬੜੇ ਚਾਵਾਂ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ। ਹੁਣ ਪੰਜਾਬ ਦੇ ਵਿੱਚ ਵੀ ਜਿਹੜੇ ਪੰਜਾਬੀ ਵੀਰ ਨੇ ਸਾਡੇ, ਆਸਥਾ ਹਰ ਬੰਦੇ ਦੀ ਜੁੜੀ ਹੁੰਦੀ ਹੈ, ਤਾਂ ਇਹਨਾਂ ਤਿਉਹਾਰਾਂ ਦੇ ਨਾਲ ਸਾਡੀਆਂ ਬੜੀਆਂ ਆਸਥਾ ਜੁੜੀਆਂ ਹੋਈਆਂ, ਭਾਵਨਾਵਾਂ ਜੁੜੀਆਂ ਹੋਈਆਂ ਨੇ। ਤਾਂ ਮੂਰਤੀਆਂ ਲੈਣ ਲਈ ਵੀ ਇੱਥੇ ਦੁਨੀਆ ਪਹੁੰਚ ਰਹੀ ਹੈ, ਕਿਉਂਕਿ ਬੜਿਆਂ ਨੇ ਬੜਿਆਂ ਦੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਬੜਿਆਂ ਦੇ ਮਨੋਕਾਮਨਾ ਮਨ ਦੇ ਵਿੱਚ ਨੇ ਜਿਨ੍ਹਾਂ ਦੀਆਂ ਪੂਰੀਆਂ ਹੋਣ ਵਾਲੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਬੜੀਆਂ ਪਿਆਰੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਤਾਂ ਹਰ ਤਿਉਹਾਰ ਦੀ ਆਪਣੀ ਆਪਣੀ ਮਾਨਤਾ ਹੈ, ਤਾਂ ਇਸ ਤਿਉਹਾਰ ਦੀ ਵੀ ਆਪਣੀ ਮਾਨਤਾ ਹੈ। ਤਾਂ ਇੱਥੇ ਵੱਡੀ ਤਾਦਾਦ ਵਿੱਚ ਮੂਰਤੀਆਂ ਤਿਆਰ ਹੋ ਰਹੀਆਂ। ਤਾਂ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਮੂਰਤੀਆਂ ਲੈਣ ਆਏ ਨੇ ਉਹਨਾਂ ਨਾਲ ਵੀ। ਗਣਪਤੀ ਜੀ ਨੂੰ ਮੰਨਣ ਵਾਲੇ ਵੀ ਬਹੁਤ ਨੇ, ਤਾਂ ਗਣਪਤੀ ਜੀ ਸਾਰਿਆਂ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ ਨੇ। ਤੇ ਭੈਣ ਜੀ ਵੀ ਇੱਥੇ ਮੂਰਤੀ ਲੈਣ ਆਏ ਨੇ, ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਹੁਣੇ ਹੀ ਗੱਲ ਕਰਕੇ ਹਟੀ ਹਾਂ।
ਜੀ, ਕੀ ਨਾਮ ਹੈ ਤੁਹਾਡਾ?
ਰਾਧਾ।
ਰਾਧਾ ਜੀ, ਤੁਸੀਂ ਮੂਰਤੀ ਲੈਣ ਆਏ ਹੋ, ਹਰ ਸਾਲ ਆਉਂਦੇ ਹੋ?
ਹਾਂਜੀ।
ਕੀ ਮਹੱਤਵ ਕੀ ਹੈ, ਵਿਧੀ ਕੀ ਹੁੰਦੀ ਹੈ ਮੂਰਤੀ ਲੈ ਕੇ ਜਾਣ ਦੀ?
ਵਿਧੀ ਜਿਸ ਤਰ੍ਹਾਂ ਦੇਖੋ, ਵਿਧੀ ਤੇ ਬਹੁਤ ਹੁੰਦੀਆਂ, ਆਪਾਂ ਤੇ ਰੱਬ ਦੇ ਕਾਰਜ 'ਚ ਨਹੀਂ ਪੂਰੇ ਹੋ ਸਕਦੇ, ਬਾਕੀ ਮਨ ਦੀ ਵਿਧੀ ਹੈ, ਜਿਸ ਤਰ੍ਹਾਂ ਮਰਜ਼ੀ ਕਰ ਲਓ, ਬਸ ਅੱਛੇ ਢੰਗ ਨਾਲ ਇਹਨਾਂ ਦੀ ਵਿਧੀ ਕਰੋ ਜੋ ਵੀ।
ਜੀ, ਇੱਧਰ ਦੇ ਤੁਸੀਂ ਰਾਧਾ ਜੀ ਕਿੰਨੇ ਚਿਰ ਤੋਂ ਮੂਰਤੀ ਲੈ ਕੇ ਜਾਂਦੇ ਹੋ ਤੇ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ?
ਬਿਲਕੁਲ ਜੀ, ਅੱਜ ਸੱਤਵਾਂ ਸਾਲ ਹੋਣ ਲੱਗਾ ਹੈ ਜੀ।
ਜੀ।
ਹਏ ਮੇਰੇ ਦਸ ਦਿਨ ਹੋਏ ਆ ਭਰਾ ਦੀ ਡੈਥ ਹੋਈ ਹੈ, ਪਰ ਫਿਰ ਵੀ ਇਹਨਾਂ ਨੂੰ ਨਹੀਂ ਛੱਡਣਾ ਹੈ, ਲੈ ਕੇ ਜਾਣਾ।
ਤੇ ਭੈਣ ਜੀ ਮੈਨੂੰ ਇਹ ਦੱਸੋ, ਬੜੀ ਆਂਦੇ ਵਿਧੀ ਵਿਧਾਨ ਨਾਲ ਗਣਪਤੀ ਜੀ ਨੂੰ ਲੈ ਕੇ ਜਾਇਆ ਜਾਂਦਾ ਹੈ, ਉਸ ਤੋਂ ਬਾਅਦ ਵਿਸਰਜਨ ਹੁੰਦਾ ਇਹਨਾਂ ਦਾ, ਤਾਂ ਲਾਲ ਕੱਪੜੇ ਦੇ ਵਿੱਚ ਲਪੇਟਿਆ ਜਾਂਦਾ ਆਂਦੇ ਜਦੋਂ ਲੈ ਕੇ ਜਾਣਾ ਹੁੰਦਾ ਸੀ, ਉਹਦਾ ਕੀ ਮਹੱਤਵ ਹੈ?
ਉਹਦਾ ਮਹੱਤਵ ਇਹ ਹੈਗਾ ਜੀ ਬਈ ਉਹਨਾਂ ਦੀਆਂ ਨਜ਼ਰਾਂ ਸਿੱਧਾ ਪਹਿਲਾਂ ਸਾਡੇ ਘਰ ਦੇ ਵਿੱਚ ਹੀ ਪੈਣ ਜੀ। ਹਾਂਜੀ।
ਤਾਂ ਕੀ ਪਰਹੇਜ਼ ਕੀ ਹੁੰਦੇ ਨੇ, ਕਿਉਂਕਿ ਸੱਤ ਦਿਨ ਜਾਂ ਚਾਰ ਦਿਨ ਜਿੰਨੇ ਦਿਨ ਵੀ ਬਾਬਾ ਜੀ ਸਾਡੇ ਰਹਿੰਦੇ ਨੇ, ਉਹ ਕੀ ਪਰਹੇਜ਼ ਰਹਿੰਦੇ ਨੇ ਇਹਨਾਂ ਦੇ?
ਪਰਹੇਜ਼ ਜੀ, ਪਿਆਜ਼ ਲਸਣ ਨਹੀਂ ਵਰਤਣਾ ਹੁੰਦਾ, ਅਖੰਡ ਜੋਤ ਜਗਣੀ ਹੁੰਦੀ ਹੈ, ਮਾਸ ਮଦିਰਾ ਸਭ ਚੀਜ਼ਾਂ ਤੋਂ ਦੂਰ ਹੈ, ਪੂਰੀ ਸੇਵਾ ਉਹਨਾਂ ਦੀ ਹੁੰਦੀ ਹੈ ਜੀ।
ਤੇ ਭੈਣ ਜੀ ਮੈਨੂੰ ਇਹ ਦੱਸੋ, ਤੁਸੀਂ ਆਰਡਰ ਤੇ ਬਣਾਉਂਦੇ ਹੋ ਮੂਰਤੀ ਜਾਂ ਤੁਹਾਨੂੰ ਜਿਹੜੀ ਪਸੰਦ ਆਉਂਦੀ ਮੂਰਤੀ ਉਹ ਲੈ ਜਾਂਦੇ ਹੋ?
ਜਿਹੜੀ ਪਸੰਦ ਆਉਂਦੀ ਹੈ ਜੀ, ਜਿਹੜੀ ਸਾਡੇ ਅੱਖਾਂ 'ਚ ਅੱਖਾਂ ਪਾ ਕੇ ਵੇਖ ਲੈਣ ਤੇ ਬਸ ਆਪਾਂ ਉਹ ਲੈ ਜਾਈਦੀ ਹੈ ਜੀ। ਹਾਂ,
ਤੇ ਕਿੰਨੇ ਜਿਹੜੀ ਮੂਰਤੀ ਲੈ ਕੇ ਜਾਂਦੇ ਹੋ, ਕਿੰਨੇ ਕੁ ਮੁੱਲ ਦੀ ਆਉਂਦੀ ਹੈ ਜਿਹੜੀ ਮੂਰਤੀ ਲੈ ਕੇ?
ਢਾਈ ਹਜ਼ਾਰ ਤੋਂ ਉੱਪਰ ਹੁੰਦੀ ਆ ਜੀ। ਹਾਂਜੀ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਗਣਪਤੀ ਜੀ ਨੂੰ ਮੰਨਦੇ ਨੇ, ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਆਸਥਾ ਸਾਡੀਆਂ ਵੀ ਜੁੜੀਆਂ ਹੋਈਆਂ ਨੇ ਇਹਨਾਂ ਦੇ ਨਾਲ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤੇ ਐਵਾਂ ਐਸ ਇਹੋ ਹੀ ਕਵਾਂਗੀ, ਜਿਸ ਤਰ੍ਹਾਂ ਲੈ ਕੇ ਜਾਂਦੇ ਹੋ ਢੋਲਾਂ ਦੇ ਨਾਲ ਤੇ ਉਸ ਤਰ੍ਹਾਂ ਹੀ ਵਿਸਰਜਨ ਕਰੋ। ਮੈਂ ਕਈ ਤਰੀਕੇ ਨਾਲ ਵੇਖਿਆ, ਕਈ ਛੱਪੜ 'ਚ ਸੁੱਟ ਦਿੰਦੇ ਆ, ਕਈ ਕਿਤੇ ਸੁੱਟ ਦਿੰਦੇ ਆ। ਬਸ ਜਿਨ੍ਹਾਂ ਨੇ ਖੜਨੇ ਆ ਧੂਮ ਧਾਮ ਨਾਲ ਤੇ ਵਿਸਰਜਨ ਵੀ ਬਸ ਮੈਂ ਆਪਣੇ ਅੰਮ੍ਰਿਤਸਰ ਨਗਰ ਨਿਗਮ ਸਾਰਿਆਂ ਨੂੰ, ਜਿਨ੍ਹਾਂ ਜਿਹੜੇ ਵੀ ਹੈਗੇ ਆ ਭਾਈ ਬੰਦੀ, ਜਿਹੜੇ ਵੀ ਲੈ ਕੇ ਜਾਂਦੇ ਆ, ਬਸ ਮੈਂ ਇਹੋ ਹੀ ਕਵਾਂਗੀ, ਜੇ ਵੀ ਲੈ ਕੇ ਜਾਂਦੇ ਹੋ ਢੋਲ ਢਪੱਕਿਆਂ ਨਾਲ ਤੇ ਉਹਨਾਂ ਦਾ ਵਿਸਰਜਨ ਵੀ ਢੋਲ ਢਪੱਕਿਆਂ ਨਾਲ ਕਰੋ, ਵਧੀਆ ਤਰੀਕੇ ਨਾਲ ਕਰੋ।
ਤੁਸੀਂ ਕਿੰਨੇ ਦਿਨ ਰੱਖਦੇ ਹੋ ਮੂਰਤੀ?
ਮੈਂ ਸੱਤ ਦਿਨ ਰੱਖੇ ਸੀ, ਹੁਣ ਗਿਆਰਾਂ ਦਿਨ ਰੱਖਣੇ ਆ ਜੀ।
ਤੇ ਭੈਣ ਜੀ ਜਦੋਂ ਚਾਵਾਂ ਨਾਲ ਲੈ ਕੇ ਜਾਈਦਾ, ਬੱਚਿਆਂ ਦੀ ਤਰ੍ਹਾਂ ਲੈ ਕੇ ਜਾਂਦਾ, ਕੋਈ ਭੈਣ ਭਰਾ ਸਮਝਦਾ, ਕੋਈ ਪਿਤਾ ਜੀ ਸਮਝਦਾ ਇਹਨਾਂ ਨੂੰ, ਤੇ ਉਹਨਾਂ ਨੂੰ ਪਿਆ- ਬੜੇ ਪਿਆਰ ਨਾਲ ਆਪਣੇ ਅਸੀਂ ਘਰ ਦੇ ਵਿੱਚ ਸਜਾਉਂਦੇ ਹਾਂ। ਪਰ ਜਦੋਂ ਵਿਸਰਜਨ ਹੁੰਦਾ ਇਹਨਾਂ ਦਾ, ਮਨ ਵੀ ਭਰ ਆਉਂਦਾ, ਕਿਉਂਕਿ ਇੰਨੇ ਦਿਨ ਸਾਡੇ ਨਾਲ ਰਹੇ ਹੁੰਦੇ ਨੇ ਬਾਬਾ ਜੀ, ਤੇ ਉਸ ਤੋਂ ਬਾਅਦ ਮਨ ਵੀ ਭਰ ਆਉਂਦਾ। ਠੀਕ ਹੈ।
ਇਹ ਸਾਡੇ ਜੀ ਫੈਮਿਲੀ ਮੈਂਬਰ ਬਣ ਜਾਂਦੇ ਆ, ਜਿਸ ਤਰ੍ਹਾਂ ਸਾਡਾ ਕੋਈ ਰਿਸ਼ਤੇਦਾਰ ਆਉਂਦਾ ਵਾ, ਦਸ ਦਿਨ ਰਹਿੰਦਾ, ਪੰਜ ਦਿਨ ਰਹਿੰਦਾ, ਜਦੋਂ ਜਾਣ ਲੱਗੇ ਤਾਂ ਸਾਡੀਆਂ ਅੱਖਾਂ ਨਮ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਭੇਜਣ ਲੱਗੇ ਸਾਡੇ ਮਨ ਜਿਹੜਾ ਖਰਾਬ ਹੋ ਜਾਂਦਾ ਕਿ ਨਹੀਂ, ਇੰਨੇ ਚਾਵਾਂ ਨਾਲ ਅਸੀਂ ਲਿਆਂਦਾ ਅਤੇ ਸਾਡਾ ਭਰਾ, ਵੀਰ, ਪਿਓ ਜੋ ਵੀ ਹੈ ਵੀ ਉਹ ਚੱਲਿਆ ਵੈ। ਹਾਂ, ਅਗਲੇ ਬਰਸ ਫੇਰ ਕਹੀਦਾ ਕਿ ਆਇਓ, ਖੁਸ਼ੀਆਂ ਲੈ ਕੇ ਆਇਓ, ਅਤੇ ਖੁਸ਼ੀਆਂ ਲੈ ਕੇ ਹੀ ਆਉਂਦੇ ਨੇ।
ਤੇ ਭੈਣ ਜੀ ਉਹ ਜੈਕਾਰਾ ਜ਼ਰੂਰ ਲਾ ਦਿਓ ਜਦੋਂ ਅਸੀਂ ਮੂਰਤੀ ਲੈ ਕੇ ਜਾਂਦੇ ਹਾਂ, ਗਣਪਤੀ ਬਾਪਾ ਮੋਰੀਆ।
ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ।
ਜ਼ਰੂਰ ਜੀ। ਤਾਂ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਬੜੀਆਂ ਆਸਥਾ ਜੁੜੀਆਂ ਹੋਈਆਂ ਨੇ। ਇਹ ਸਾਡੇ ਲਈ ਮੂਰਤੀ ਨਹੀਂ ਹੈ, ਸਾਡੇ ਭਗਵਾਨ ਨੇ, ਸਾਡੇ ਰੱਬ ਦਾ ਰੂਪ ਹੈ। ਤੋਂ ਸੱਤ ਦਿਨ ਤੋਂ ਲੈ ਕੇ ਗਿਆਰਾਂ ਦਿਨ ਤਾਈਂ ਇਸ ਦੀ ਪੂਜਾ ਹੁੰਦੀ ਹੈ, ਫਿਰ ਵਿਸਰਜਨ ਹੁੰਦਾ ਹੈ। ਬੜੇ ਚਾਵਾਂ ਨਾਲ ਜਿਵੇਂ ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਹਾਂ, ਉਸ ਤੋਂ ਬਾਅਦ ਵਿਸਰਜਨ ਹੁੰਦਾ ਤਾਂ ਉਦੋਂ ਮਨ ਵੀ ਭਰ ਆਉਂਦਾ। ਪਰ ਅੰਮ੍ਰਿਤਸਰ ਦੀਆਂ ਤਸਵੀਰਾਂ ਸਾਂਝੀਆਂ ਜਾ ਰਹੀਆਂ ਜਿੱਥੇ ਮੂਰਤੀਆਂ ਬਣ ਰਹੀਆਂ ਨੇ ਤੇ ਮੂਰਤੀਆਂ ਨੂੰ ਬੜੇ ਪਿਆਰ ਨਾਲ ਸਜਾਇਆ ਜਾ ਰਿਹਾ ਤੇ ਮੂਰਤੀਆਂ ਨੂੰ ਬਣਾਇਆ ਜਾ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਧਰਮਵੀਰ ਜਲਾਲੀ, ਤੁਸੀਂ ਜੁੜੇ ਹੋ asliyat channel ਨਾਲ।